ਤਾਂ ਪਿਆਰੇ ਬੱਚੇ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹਾਂ ਬੇਟਾ, ਆਪਾਂ ਨਵੋਦਿਆ ਦਾਖਲਾ ਪ੍ਰੀਖਿਆ ਤਿਆਰੀ ਅਧੀਨ ਭਾਗ ਚਾਰ ਬਟਾ ਦਸ ਤੇ ਟੈਸਟ ਇੱਕ ਸੌ ਚੌਵੀ ਨੰਬਰ ਆਪਾਂ ਸੋਲਵ ਕਰਨ ਲੱਗੇ ਹਾਂ। ਧਿਆਨ ਦੇ ਨਾਲ ਦੇਖੋ ਬੇਟਾ, ਇਹ ਪਿਛਲੇ ਸਾਲਾਂ ਦੇ ਪੇਪਰ ਹੀ ਆ ਬੇਟਾ ਸਾਰੇ ਦੇ ਸਾਰੇ ਇਸ ਟੈਸਟ ਦੇ ਵਿੱਚ। ਤਾਂ ਬੇਟਾ, ਪਹਿਲਾ ਸਵਾਲ ਆ ਜਿਹੜਾ, ਇਹਦੇ ਵਿੱਚ ਆਹ ਫਿਗਰ ਹੈਗੀ ਆ, ਫਿਗਰ ਨੂੰ ਧਿਆਨ ਦੇ ਨਾਲ ਆਪਾਂ ਸਟੱਡੀ ਕਰਨਾ, ਠੀਕ ਹੈ। ਤਾਂ ਚੌਥੇ ਖਾਨੇ ਦੇ ਵਿੱਚ ਅਸੀਂ ਫਿਗਰ ਦੱਸਣੀ ਹੈ ਕਿਹੜੀ ਆਊਗੀ, ਠੀਕ ਹੈ ਬੇਟਾ। ਤਾਂ ਬੇਟਾ ਧਿਆਨ ਨਾਲ ਦੇਖੋ, ਆਹ ਵਿੱਚ ਇੱਕ ਡਾਟ ਆ ਐਸ ਬਾਕਸ ਦੇ, ਉਦੋਂ ਅਗਲੇ ਬਾਕਸ 'ਚ ਡਾਟ ਇੱਥੋਂ ਪੰਤਾਲੀ ਡਿਗਰੀ ਤੇ ਇੱਧਰ ਨੂੰ ਚਲੀ ਜਾਂਦੀ ਹੈ ਘੜੀ ਦੀਆਂ ਸੂਈਆਂ ਦੀ ਦਿਸ਼ਾ ਦੇ ਵਿੱਚ, ਠੀਕ ਹੈ। ਇੱਥੋਂ ਫੇਰ ਬੇਟਾ ਪੰਤਾਲੀ ਡਿਗਰੀ ਦੇ ਉੱਤੇ ਇਸ ਪੁਆਇੰਟ ਤੋਂ ਇਹ ਪੰਤਾਲੀ ਡਿਗਰੀ ਤੇ ਫੇਰ ਥੱਲੇ ਆ ਜਾਂਦੀ ਹੈ, ਠੀਕ ਹੈ। ਮਤਲਬ ਅੱਧਾ ਘਰ ਚੱਲਦੀ ਪਈ ਹੈ ਜੇ ਦੂਜੀ ਭਾਸ਼ਾ 'ਚ ਦੇਖੋ। ਇਦੋਂ ਅਗਲੇ ਸਟੈਪ 'ਚ ਇਹ ਡਾਟ ਆ ਜਿਹੜੀ ਕਾਰਨਰ ਦੇ ਉੱਤੇ ਇੱਥੇ ਆ ਜੂਗੀ। ਤਾਂ ਬੇਟਾ ਬੀ ਵਨ ਆ ਜਿਹੜਾ ਸਾਡਾ ਰਾਈਟ ਆਨਸਰ ਬਣ ਜਾਊਗਾ, ਠੀਕ ਹੈ। ਇਹ ਘੜੀ ਦੀ ਸੂਈਆਂ ਦੀ ਦਿਸ਼ਾ ਦੇ ਵਿੱਚ ਜਾਂ ਘੜੀ ਦੀਆਂ ਸੂਈਆਂ ਦੀ ਦਿਸ਼ਾ ਤੋਂ ਉਲਟ ਚੱਲਦੀਆਂ ਹੁੰਦੀਆਂ, ਠੀਕ ਹੈ। ਆਪਾਂ ਪਹਿਲਾਂ ਗੱਲ ਕਰ ਚੁੱਕੇ ਹਾਂ। ਤਾਂ ਬੀ ਵਨ ਬੇਟਾ ਇਹਦਾ ਰਾਈਟ ਆਨਸਰ ਹੈਗਾ। ਅੱਗੇ ਬੇਟਾ ਆ ਗਿਆ ਪ੍ਰਸ਼ਨ ਨੰਬਰ ਦੋ। ਪ੍ਰਸ਼ਨ ਨੰਬਰ ਦੋ ਦੇ ਵਿੱਚ ਧਿਆਨ ਨਾਲ ਦੇਖੋ ਬੇਟਾ, ਇਹ ਕੀ ਕਰਦਾ ਪਿਆ ਆ ਬੇਟਾ। ਆ ਇੱਕ ਵਿਸ਼ੇਸ਼ ਆਕ੍ਰਿਤੀ ਬਣੀ ਹੋਈ ਹੈ, ਸੈਂਟਰ ਦੇ ਵਿੱਚ ਐਰੋ ਆ। ਇਹ ਬੇਟਾ ਨੱਬੇ ਡਿਗਰੀ ਤੇ ਇਸ ਤਰ੍ਹਾਂ ਘੜੀ ਦੀਆਂ ਸੂਈਆਂ ਦੀ ਦਿਸ਼ਾ ਵੱਲ ਨੂੰ ਆਕ੍ਰਿਤੀ ਘੁੰਮਦੀ ਪਈ ਆ। ਆ ਜਿਹੜਾ ਕਾਰਨਰ ਐਸ ਸਿਰੇ ਤੇ ਆ ਜਾਂਦਾ, ਐਰੋ ਫਿਰ ਉਵੇਂ ਹੀ ਪਲਟ ਜਾਂਦਾ। ਫਿਰ ਉਦੋਂ ਅਗਲੇ ਸਟੈਪ 'ਚ ਆਹ ਕਾਰਨਰ ਐਸ ਸਿਰੇ ਦੇ ਉੱਤੇ ਸੱਜੇ ਹੱਥ ਚਲਾ ਜਾਂਦਾ। ਅਗਲੇ ਸਟੈਪ 'ਚ ਬੇਟਾ ਆਹ ਕਾਰਨਰ ਹੇਠਲੇ ਸਿਰੇ ਦੇ ਉੱਤੇ ਆ ਜਾਊਗਾ। ਤਾਂ ਬੀ ਵਨ ਆਕ੍ਰਿਤੀ ਧਿਆਨ ਨਾਲ ਦੇਖੋ ਤੁਸੀਂ, ਬੀ ਵਨ ਆਕ੍ਰਿਤੀ ਸਾਰੀਆਂ ਕੰਡੀਸ਼ਨਾਂ ਨੂੰ ਫੁੱਲਫਿਲ ਕਰਦੀ ਪਈ, ਇਸ ਕਰਕੇ ਬੀ ਵਨ ਨੂੰ ਅਸੀਂ as a right answer tick ਕਰ ਦਵਾਂਗੇ, ਠੀਕ ਹੈ ਬੇਟਾ। ਇਦੋਂ ਬਾਅਦ ਦੇ ਵਿੱਚ ਬੇਟਾ ਅੱਗੇ ਆ ਗਿਆ ਸਵਾਲ ਨੰਬਰ ਤਿੰਨ। ਸਵਾਲ ਨੰਬਰ ਤਿੰਨ ਧਿਆਨ ਦੇ ਨਾਲ ਦੇਖੋ, ਆਬਜ਼ਰਵ ਕਰੋ ਬੇਟਾ ਕੀ ਕਹਿੰਦਾ ਪਿਆ। ਤਾਂ ਸਵਾਲ ਨੰਬਰ ਤਿੰਨ ਦੇ ਵਿੱਚ ਬੇਟਾ ਆ ਵਿਸ਼ੇਸ਼ ਆਕ੍ਰਿਤੀ ਬਣੀ ਹੋਈ ਹੈ, ਇਹਦੇ ਐਸ ਪਾਸੇ ਇੱਕ ਰੇਖਾ ਵਧਾਈ ਹੋਈ ਹੈ। ਅਗਲੇ ਸਟੈਪ 'ਚ ਐਸ ਪਾਸੇ ਵੀ ਇੱਕ ਰੇਖਾ ਵਧਾ ਦਿੱਤੀ, ਕਿਉਂਕਿ ਆਇਤਾਕਾਰ ਹੈ ਇਹਦੇ ਸਿਰੇ ਤੋਂ। ਉਦੋਂ ਅਗਲੇ ਸਟੈਪ 'ਚ ਬੇਟਾ ਐਸ ਪਾਸੇ ਇੱਕ ਰੇਖਾ ਵਧਾ ਦਿੱਤੀ ਗਈ। ਫਿਰ ਇਦੋਂ ਅਗਲੇ ਸਟੈਪ 'ਚ ਐਸ ਪਾਸੇ ਵੀ ਇੱਕ ਰੇਖਾ ਵਧਾ ਦਿੱਤੀ ਜਾਊਗੀ। ਤਾਂ ਜਦੋਂ ਅਸੀਂ ਧਿਆਨ ਨਾਲ ਦੇਖਦੇ ਹਾਂ, ਏ ਵਨ ਆਕ੍ਰਿਤੀ ਸਾਰੀਆਂ ਕੰਡੀਸ਼ਨਾਂ ਨੂੰ ਫੁੱਲਫਿਲ ਕਰਦੀ ਪਈ ਹੈ, ਇਸ ਕਰਕੇ ਬੇਟਾ ਅਸੀਂ ਏ ਵਨ ਨੂੰ as a right answer tick ਕਰ ਦਵਾਂਗੇ। ਅੱਗੇ ਆ ਗਿਆ ਬੇਟਾ ਪ੍ਰਸ਼ਨ ਨੰਬਰ ਚਾਰ। ਪ੍ਰਸ਼ਨ ਨੰਬਰ ਚਾਰ ਧਿਆਨ ਨਾਲ ਦੇਖੋ ਬੇਟਾ, ਮੱਛੀ ਵਰਗੀ ਜਿਹੜੀ ਆਕ੍ਰਿਤੀ ਬਣੀ ਹੋਈ ਹੈ, ਇਹ ਬੇਟਾ ਕਲੌਕ ਵਾਈਜ਼ ਘੜੀ ਦੀਆਂ ਸੂਈਆਂ ਦਿਸ਼ਾ ਦੀ ਦਿਸ਼ਾ ਵੱਲ ਨੂੰ ਮੱਛੀ ਘੁੰਮਦੀ ਪਈ ਹੈ। ਇਹਦੀ ਪੂੰਛ ਤੇ ਆਹ ਲਾਈਨਾਂ ਜਿਹੜੀਆਂ ਸਿੱਧੀਆਂ ਲੱਗੀਆਂ ਹੋਈਆਂ। ਪਹਿਲੇ ਸਟੈਪ 'ਚ ਇੱਧਰ ਨੂੰ ਘੁੰਮ ਗਈ, ਪੂੰਛ ਦੀਆਂ ਲਾਈਨਾਂ ਵੀ ਉਸੇ ਤਰ੍ਹਾਂ ਘੁੰਮ ਗਈਆਂ। ਦੂਜੇ ਸਟੈਪ 'ਚ ਇਹ ਥੱਲੇ ਨੂੰ ਆ ਗਈ, ਠੀਕ ਹੈ, ਪੂੰਛ ਦੀਆਂ ਲਾਈਨਾਂ ਵੀ ਘੁੰਮ ਗਈਆਂ। ਤੀਜੇ ਸਟੈਪ ਦੇ ਵਿੱਚ ਬੇਟਾ ਇਹ ਕੀ ਕਰੂਗੀ? ਇਹ ਮੂੰਹ ਐ ਨੂੰ ਕਰ ਲਊਗੀ ਖੱਬੇ ਹੱਥ ਨੂੰ, ਠੀਕ ਹੈ। ਤਾਂ ਬੇਟਾ ਆਹ ਜਿਹੜੀ ਆਕ੍ਰਿਤੀ ਆ, ਇਹ ਆਕ੍ਰਿਤੀ ਦੇਖੋ, ਇਹਦੀਆਂ ਲਾਈਨਾਂ ਵੀ ਪੂੰਛ ਦੀਆਂ ਉਸੇ ਤਰ੍ਹਾਂ ਹੀ ਘੁੰਮ ਗਈਆਂ ਤੇ ਮੂੰਹ ਵੀ ਇਹਨੇ ਖੱਬੇ ਪਾਸੇ ਨੂੰ ਕਰ ਲਿਆ, ਜਿਵੇਂ ਇਹ ਘੁੰਮ ਰਹੀ ਘੜੀ ਦੀਆਂ ਸੂਈਆਂ ਦਿਸ਼ਾ ਵੱਲ। ਇਸ ਕਰਕੇ A one ਨੂੰ ਅਸੀਂ as a right answer tick ਕਰ ਦਵਾਂਗੇ। ਅੱਗੇ ਆ ਗਿਆ ਬੇਟਾ ਸਵਾਲ ਨੰਬਰ ਪੰਜ। ਸਵਾਲ ਨੰਬਰ ਪੰਜ ਧਿਆਨ ਨਾਲ ਦੇਖੋ। ਆ ਬੇਟਾ ਵਿਸ਼ੇਸ਼ ਆਕ੍ਰਿਤੀ ਆ, ਇੱਕ ਡਾਰਕ ਕੀਤਾ ਹੋਇਆ ਪੁਆਇੰਟ ਹੈਗਾ ਆ, ਚੱਕਰ ਦੇ ਵਿੱਚ ਦੋ ਵਤਰਾਂ ਬਣਾਈਆਂ ਜਾਂ ਜਮਾ ਦਾ ਨਿਸ਼ਾਨ ਬਣਾ ਕੇ। ਆਹ ਡਾਰਕ ਵਾਲਾ ਪੋਰਸ਼ਨ ਹੈ ਜਿਹੜਾ ਅਗਲੇ ਸਟੈਪ 'ਚ ਘੜੀ ਦੀਆਂ ਸੂਈਆਂ ਦੀ ਦਿਸ਼ਾ ਵੱਲ ਨੂੰ ਸਟੈਪ ਚੇਂਜ ਕਰ ਜਾਂਦਾ। ਉਦੋਂ ਅਗਲੇ 'ਚ ਇੱਥੇ ਆ ਗਿਆ, ਉਦੋਂ ਅਗਲੇ 'ਚ ਇੱਥੇ ਆ ਜਾਊਗਾ। ਤਾਂ ਬੇਟਾ ਸੀ ਵਨ ਆਕ੍ਰਿਤੀ ਨੂੰ ਧਿਆਨ ਨਾਲ ਦੇਖੋ। ਸੀ ਵਨ ਆਕ੍ਰਿਤੀ ਸਾਰੀਆਂ ਕੰਡੀਸ਼ਨਾਂ ਨੂੰ ਫੁੱਲਫਿਲ ਕਰਦੀ ਪਈ, ਇਸ ਕਰਕੇ ਸੀ ਵਨ ਨੂੰ ਅਸੀਂ as a right answer tick ਕਰ ਦਵਾਂਗੇ। ਇਦੂ ਅੱਗੇ ਬੇਟਾ ਆ ਜਾਓ ਸਵਾਲ ਨੰਬਰ ਛੇ। ਸਵਾਲ ਨੰਬਰ ਛੇ ਧਿਆਨ ਦੇ ਨਾਲ ਦੇਖੋ ਬੇਟਾ। ਤਾਂ ਆ ਬੇਟਾ ਵਿਸ਼ੇਸ਼ ਜਿਹੜੀ ਹੈ ਆਕ੍ਰਿਤੀ ਬਣੀ ਹੋਈ ਹੈ, ਇਹ ਬੇਟਾ ਅਗਲੇ ਸਟੈਪ 'ਚ, ਉਦੋਂ ਅਗਲੇ ਸਟੈਪ 'ਚ ਇੱਕ ਘਰ ਬਦਲ ਜਾਂਦੀ ਹੈ, ਠੀਕ ਹੈ। ਆਹ ਡਾਰਕ ਇੱਥੇ ਆ ਗਿਆ, ਉਹਦੇ ਪੈਰਲਲ ਹੀ ਰਹਿੰਦਾ ਹੈ ਲਾਈਨਾਂ ਵਾਲਾ। ਉਦੋਂ ਅਗਲੇ ਸਟੈਪ 'ਚ ਡਾਰਕ ਪੁਆਇੰਟ ਇੱਥੇ ਆ ਗਿਆ, ਆ ਇੱਥੇ ਆ ਗਿਆ। ਉਦੋਂ ਅਗਲੇ ਸਟੈਪ 'ਚ ਡਾਰਕ ਪੁਆਇੰਟ ਐਸ ਖਾਲੀ ਸਥਾਨ ਤੇ ਚਲਾ ਜਾਊਗਾ ਤੇ ਆਹ ਲਾਈਨਾਂ ਇੱਥੇ ਆ ਜਾਣਗੀਆਂ, ਠੀਕ ਹੈ। ਇਹ ਵੀ ਬੇਟਾ ਸੀ ਵਨ ਆਕ੍ਰਿਤੀ ਨੂੰ ਧਿਆਨ ਨਾਲ ਦੇਖੋ। ਤਾਂ ਸੀ ਵਨ ਆਕ੍ਰਿਤੀ ਸਾਰੀਆਂ ਕੰਡੀਸ਼ਨਾਂ ਨੂੰ ਫੁੱਲਫਿਲ ਕਰਦੀ ਪਈ, ਇਸ ਕਰਕੇ ਸੀ ਵਨ ਨੂੰ ਅਸੀਂ as a right answer tick ਕਰ ਦਵਾਂਗੇ। ਨੈਕਸਟ ਆ ਗਿਆ ਬੇਟਾ ਸਵਾਲ ਨੰਬਰ ਸੱਤ। ਸਵਾਲ ਨੰਬਰ ਸੱਤ ਧਿਆਨ ਨਾਲ ਦੇਖੋ ਬੇਟਾ। ਆ ਇੱਕ ਤਿਕੋਣ ਬਣੀ ਹੋਈ ਹੈ, ਤਿਕੋਣ ਦੇ ਵਿੱਚ ਅਗਲੇ ਸਟੈਪ ਦੇ ਵਿੱਚ ਤਿੰਨ ਤਿਕੋਣਾਂ ਬਣ ਗਈਆਂ, ਠੀਕ ਹੈ। ਤਿੰਨ ਤੋਂ ਬੇਟਾ ਅਗਲੇ ਸਟੈਪ ਦੇ ਵਿੱਚ ਛੇ ਤਿਕੋਣਾਂ ਬਣ ਗਈਆਂ, ਤਿਕੋਣ ਵੱਡੀ ਤਿਕੋਣ ਉਵੇਂ ਰਹੀ। ਇਦੋਂ ਅਗਲੇ ਸਟੈਪ ਦੇ ਵਿੱਚ ਬੇਟਾ ਅੰਦਰਲੇ ਪਾਸੇ ਨੌ ਤਿਕੋਣਾਂ ਬਣ ਜਾਣਗੀਆਂ। ਤਾਂ ਬੀ ਵਨ ਆਕ੍ਰਿਤੀ ਹੈ ਜਿਹੜੀ, ਇਹ ਸਾਰੀਆਂ ਕੰਡੀਸ਼ਨਾਂ ਨੂੰ ਫੁੱਲਫਿਲ ਕਰਦੀ ਪਈ ਹੈ, ਇਸ ਕਰਕੇ ਬੀ ਵਨ ਆਕ੍ਰਿਤੀ ਦੇਖੋ ਨੌ ਨੌ ਤਿਕੋਣਾਂ ਬਣ ਗਈਆਂ, ਤਾਂ ਇਹਨੂੰ ਐਜ਼ ਏ ਰਾਈਟ ਆਨਸਰ ਅਸੀਂ ਬੀ ਨੂੰ ਟਿਕ ਕਰ ਦਵਾਂਗੇ, ਠੀਕ ਹੈ ਬੇਟਾ। ਅੱਗੇ ਆ ਗਿਆ ਬੇਟਾ ਸਵਾਲ ਨੰਬਰ ਅੱਠ। ਸਵਾਲ ਨੰਬਰ ਅੱਠ ਨੂੰ ਧਿਆਨ ਦੇ ਨਾਲ ਦੇਖੋ। ਸਵਾਲ ਨੰਬਰ ਅੱਠ ਨੂੰ ਸਟੱਡੀ ਕਰਦੇ ਹਾਂ ਜਦੋਂ ਬੇਟਾ, ਤਾਂ ਆ ਬੇਟਾ ਇੱਕ ਵਿਸ਼ੇਸ਼ ਆਕ੍ਰਿਤੀ ਵਰਗਾਕਾਰ, ਵਿਚਾਲੇ ਡਾਇਗਨਲ ਆ ਤੇ ਆ ਦੋ ਜ਼ੀਰੋਆਂ, ਕਾਰਨਰ ਦੇ ਉੱਤੇ ਬੇਟਾ ਆਹ ਡਾਟ ਲੱਗਿਆ ਹੋਇਆ। ਉਦੋਂ ਬਾਅਦ ਦੇ ਵਿੱਚ ਅਗਲੇ ਸਟੈਪ ਦੇ ਵਿੱਚ ਬੇਟਾ ਕੀ ਹੁੰਦਾ? ਜਾਂ ਤਾਂ ਕਹਿ ਲਓ ਵੀ ਆਹ ਡਾਇਗਨਲ ਹੀ ਘੜੀ ਦੀਆਂ ਸੀਆਂ ਸੂਈਆਂ ਦੀ ਦਿਸ਼ਾ ਵੱਲ ਨੂੰ ਘੁੰਮ ਜਾਂਦਾ ਆ। ਪਹਿਲਾਂ ਇਧਰੋਂ, ਫਿਰ ਐਸ ਲੋਟ ਇਹ ਡਾਇਗਨਲ ਘੁਮਾ ਘੁੰਮ ਗਿਆ, ਠੀਕ ਹੈ। ਜਦੋਂ ਡਾਇਗਨਲ ਘੁੰਮਿਆ ਤੇ ਆ ਜ਼ੀਰੋਆਂ ਤੇ ਡਾਟ ਵੀ ਉਸੇ ਤਰ੍ਹਾਂ ਘੁੰਮ ਗਿਆ। ਜਾਂ ਕਹਿ ਲਓ ਇਹ ਇਧਰੋਂ ਐ ਨੂੰ, ਫਿਰ ਇਧਰੋਂ ਐ ਨੂੰ, ਇੱਕ ਵਾਰੀ ਇੱਧਰ ਹੋ ਜਾ, ਇੱਕ ਵਾਰੀ ਇੱਧਰ ਹੋ ਜਾਂਦਾ, ਇੱਕ ਵਾਰੀ ਇੱਧਰ ਹੋ ਜਾਂਦਾ, ਠੀਕ ਹੈ। ਜਾਂ ਉਹਨੂੰ ਘੁਮਾ ਲਓ, ਜਿਵੇਂ ਵੀ ਤੁਹਾਡਾ ਬੇਟਾ ਦਿਮਾਗ ਚੱਲਦਾ। ਇਹ ਫੇਰ ਇਸ ਪੋਜੀਸ਼ਨ ਤੇ ਆ ਗਿਆ। ਅਗਲੇ ਸਟੈਪ ਦੇ ਵਿੱਚ ਬੇਟਾ ਫੇਰ ਇਹ ਇਸ ਸਟੈਪ ਤੇ ਆ ਜਾਊਗਾ। ਆ ਇਹਦੇ ਨਾਲ ਦੀ ਆਕ੍ਰਿਤੀ ਹੈ ਜਿਹੜੀ ਸਾਡਾ ਉੱਤਰ ਬਣ ਜਾਊਗੀ। ਤਾਂ ਬੇਟਾ ਆਹ ਆਕ੍ਰਿਤੀ ਕਿੱਥੇ ਬਣਦੀ ਪਈ ਆ? ਆਹ ਦੇਖੋ, ਡੀ ਵਨ ਆਕ੍ਰਿਤੀ ਬਿਲਕੁਲ ਇਹਦੇ ਨਾਲ ਦੀ, ਕਿਉਂਕਿ ਪਹਿਲਾਂ ਇੱਧਰ ਸੀ, ਫਿਰ ਇਹ ਇੱਧਰਲੇ ਪਾਸੇ ਨੂੰ ਆ ਜਾਣਾ ਆ, ਠੀਕ ਹੈ। ਤਾਂ ਡੀ ਵਨ ਆਕ੍ਰਿਤੀ ਜਿਹੜੀ ਹੈ ਸਾਡੀ ਐਜ਼ ਏ ਰਾਈਟ ਆਨਸਰ ਅਸੀਂ ਟਿਕ ਕਰ ਦਵਾਂਗੇ, ਸਾਰੀਆਂ ਕੰਡੀਸ਼ਨਾਂ ਨੂੰ ਫੁੱਲਫਿਲ ਕਰਦੀ ਪਈ ਹੈ। ਅੱਗੇ ਆ ਗਿਆ ਬੇਟਾ ਪ੍ਰਸ਼ਨ ਨੰਬਰ ਨੌਂ। ਪ੍ਰਸ਼ਨ ਨੰਬਰ ਨੌਂ ਨੂੰ ਧਿਆਨ ਦੇ ਨਾਲ ਦੇਖੋ ਤੁਸੀਂ। ਆ ਬੇਟਾ ਕੁਛ ਇੱਕ ਮੈਥਮੈਟੀਕਲ ਆ, ਅਲਫਾ ਆ, ਆ ਐਕਸ ਆ, ਆ ਜ਼ੀਰੋ ਤੇ ਆ ਬਿੰਦੂ ਆ ਤੇ ਆ ਜਮਾ ਦਾ ਨਿਸ਼ਾਨ ਆ। ਇਸ ਆਕ੍ਰਿਤੀ 'ਚ ਆ ਇਨਫਿਨਿਟੀ ਜਾਂ ਇਨਫਿਨਿਟੀ ਦਾ ਨਿਸ਼ਾਨ ਆ ਜਿਹੜਾ ਬੇਟਾ, ਇਹ ਇੱਥੇ ਆ ਗਿਆ, ਐਕਸ ਇੱਥੇ ਚਲਾ ਗਿਆ, ਡਾਟ ਇੱਥੇ ਆ ਗਿਆ, ਜਮਾ ਦਾ ਨਿਸ਼ਾਨ ਇੱਥੇ ਆ ਗਿਆ, ਮਤਲਬ ਇੱਕ ਇੱਕ ਘਰ ਚੇਂਜ ਕਰਤੇ। ਅਗਲੇ ਸਟੈਪ ਦੇ ਵਿੱਚ ਬੇਟਾ ਆਹ ਜਿਹੜੀ ਸੀਗੀ ਅਲਫਾ ਜਾਂ ਅਨੰਤ ਦਾ ਨਿਸ਼ਾਨ ਹੈ, ਆ ਵਿਸ਼ੇਸ਼ ਨਿਸ਼ਾਨ ਇੱਥੋਂ ਇੱਥੇ ਚਲਾ ਗਿਆ, ਠੀਕ ਹੈ। ਬਾਕੀ ਸਾਰੇ ਨਿਸ਼ਾਨ ਆਪਣਾ ਆਪਣਾ ਘਰ ਬਦਲ ਕੇ ਅੱਗੇ ਚਲੇ ਗਏ, ਠੀਕ ਹੈ। ਜਿਹੜਾ ਜਮਾ ਸੀਗਾ ਇੱਥੋਂ ਇੱਥੇ ਆ ਗਿਆ, ਇੱਥੋਂ ਇੱਥੇ ਆ ਗਿਆ, ਠੀਕ ਹੈ। ਇੱਥੋਂ ਜਮਾ ਇੱਥੇ ਚਲਾ ਗਿਆ, ਮਤਲਬ ਸਾਰੇ ਨਿਸ਼ਾਨੀਆਂ ਘਰ ਬਦਲਦੀਆਂ ਪਈਆਂ ਆਪਣਾ, ਇੱਕ ਇੱਕ ਪੁਆਇੰਟ ਅੱਗੇ ਚਲੀਆਂ ਜਾਂਦੀਆਂ। ਇਦੂ ਅਗਲੇ ਸਟੈਪ ਦੇ ਵਿੱਚ ਬੇਟਾ ਕੀ ਹੋਊਗਾ? ਆਹ ਜਿਹੜਾ ਨਿਸ਼ਾਨ ਆ ਇੱਥੇ ਆ ਜਾਊਗਾ, ਐਕਸ ਇੱਥੇ ਚਲਾ ਜਾਊਗਾ, ਐਕਸ ਤੋਂ ਬਾਅਦ ਡਾਟ ਐਸ ਬਿੰਦੂ ਤੇ ਤੇ ਜਮਾ ਦਾ ਨਿਸ਼ਾਨ ਉੱਤੇ ਚੱਲ ਜਾਊਗਾ। ਡੀ ਡੀ ਪੁਆਇੰਟ ਨੂੰ ਧਿਆਨ ਦੇ ਨਾਲ ਦੇਖੋ ਬੇਟਾ, ਤਾਂ ਡੀ ਪੁਆਇੰਟ ਸਾਰੀਆਂ ਕੰਡੀਸ਼ਨਾਂ ਫੁੱਲ ਡੀ ਪੁਆਇੰਟ ਬੇਟਾ, ਪਰ ਇਹਦੇ ਵਿੱਚ ਇਹਨੇ ਆਹ ਕੀਤਾ ਹੋਇਆ ਆ, ਠੀਕ ਹੈ, ਡੀ ਨਹੀਂ ਆਊਗਾ। ਸੀ ਪੁਆਇੰਟ ਦੇਖੋ, ਕਿਉਂਕਿ ਇਹਦੇ ਵਿੱਚ ਆ ਇੱਥੇ ਜੁਆਇੰਟ ਪਾਤਾ। ਸੀ ਪੁਆਇੰਟ ਧਿਆਨ ਨਾਲ ਦੇਖੋ, ਆ ਅਲਫਾ, ਆ ਐਕਸ, ਆ ਡਾਟ ਤੇ ਆ ਜਮਾ ਦਾ ਨਿਸ਼ਾਨ, ਸਾਰੇ ਘਰ ਬਦਲ ਗਏ ਆਪਸ ਦੇ ਵਿੱਚ। ਇਸ ਕਰਕੇ ਸੀ ਵਨ ਨੂੰ ਅਸੀਂ as a right answer tick ਕਰ ਦਵਾਂਗੇ। ਇਹ ਬੇਟਾ ਧਿਆਨ ਰੱਖਣਾ, ਕਿਸੇ ਵੇਲੇ ਉਹ ਭੁਲੇਖਾ ਪਾ ਸਕਦਾ ਹੈ, ਠੀਕ ਹੈ। ਅੱਗੇ ਆ ਗਿਆ ਬੇਟਾ ਸਵਾਲ ਨੰਬਰ ਦਸ। ਸਵਾਲ ਨੰਬਰ ਦਸ ਨੂੰ ਧਿਆਨ ਦੇ ਨਾਲ ਦੇਖੋ। ਆ ਬੇਟਾ ਜਮਾ ਦਾ ਨਿਸ਼ਾਨ ਆ, ਆ ਡਾਲਰ ਦਾ ਨਿਸ਼ਾਨ ਆ। ਉਹਦੇ ਤੋਂ ਬਾਅਦ ਦੇ ਵਿੱਚ ਜਮਾ ਦਾ ਨਿਸ਼ਾਨ ਇੱਥੇ ਆ ਗਿਆ ਬੇਟਾ, ਡਾਲਰ ਦਾ ਨਿਸ਼ਾਨ ਉੱਥੇ ਹੀ ਰਿਹਾ। ਫਿਰ ਬੇਟਾ ਅਗਲੇ ਸਟੈਪ ਦੇ ਵਿੱਚ ਜਮ੍ਹਾਂ ਦਾ ਨਿਸ਼ਾਨ ਉਦੋਂ ਅਗਲੇ ਸਟੈਪ 'ਚ ਜਮ੍ਹਾਂ ਦਾ ਨਿਸ਼ਾਨ ਉੱਥੇ ਰਹਿ ਗਿਆ, ਡਾਲਰ ਦਾ ਨਿਸ਼ਾਨ ਅੱਗੇ ਚਲਾ ਗਿਆ। ਇਦੋਂ ਅਗਲੇ ਸਟੈਪ 'ਚ ਜਮ੍ਹਾਂ ਦਾ ਨਿਸ਼ਾਨ ਇੱਥੇ ਆ ਜਾਊਗਾ ਤੇ ਆ ਬੇਟਾ ਡਾਲਰ ਦਾ ਨਿਸ਼ਾਨ ਇੱਥੇ ਹੀ ਰਹਿ ਜਾਊਗਾ। ਤਾਂ ਜਮ੍ਹਾਂ ਦਾ ਨਿਸ਼ਾਨ ਬੇਟਾ ਇੱਥੇ ਆ ਜੂ ਇਸ ਪੁਆਇੰਟ ਦੇ ਉੱਤੇ, ਕਿਉਂਕਿ ਪਹਿਲਾਂ ਆ ਚ ਸਟੈਪ ਚੱਲਦਾ, ਫਿਰ ਆ ਚੱਲਦਾ। ਹੁਣ ਆ ਜਮ੍ਹਾਂ ਦਾ ਨਿਸ਼ਾਨ ਸਟੈਪ ਚੱਲੂਗਾ। ਤਾਂ ਡੀ ਵਨ ਆ ਜਿਹੜਾ ਬੇਟਾ ਸਾਡਾ ਸਾਰੀਆਂ ਕੰਡੀਸ਼ਨਾਂ ਨੂੰ ਫੁੱਲਫਿਲ ਕਰਦਾ ਪਿਆ, ਇਸ ਕਰਕੇ ਡੀ ਵਨ ਨੂੰ ਐਜ਼ ਏ ਰਾਈਟ ਆਨਸਰ ਅਸੀਂ ਟਿਕ ਕਰ ਦਵਾਂਗੇ। ਸੋ ਇਹ ਸੀਗਾ ਬੇਟਾ ਇਸ ਟੈਸਟ ਦਾ ਸਵਾਲ ਨੰਬਰ ਦਸ। ਅਗਲੇ ਸਵਾਲ ਆਪਾਂ ਅਗਲੀ ਵੀਡੀਓ ਵਿੱਚ ਸ਼ੇਅਰ ਕਰਦੇ ਹਾਂ। ਤੁਸੀਂ ਜੋ ਪਿਆਰੇ ਬੱਚਿਆਂ ਨੇ ਵੀਡੀਓ ਦੇਖ ਕੇ ਸੇਵਾ ਦਾ ਮੌਕਾ ਦਿੱਤਾ, ਇਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। Thank you ਬੇਟਾ ਜੀ।